ਅਕਸਰ ਹੀ ਸਾਡੇ ਸਮਾਜ ਦੇ ਵਿੱਚ ਕੁੜੀਆਂ ਨੂੰ ਛੇੜਖਾਨੀ ਅਤੇ ਕੁਝ ਅਜਿਹੀਆਂ ਭੈੜੀਆਂ ਹਰਕਤਾਂ ਦਾ ਸਾਹਮਣਾ ਕਰਨਾ ਪੈਂਦਾ ਏ, ਜਿਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਅਕਸਰ ਹੀ ਮਨਚਲੇ ਨੇ ਜਿਹੜੇ ਉਹ ਰਾਹ ਜਾਂਦੀਆਂ ਕੁੜੀਆਂ ਨੂੰ ਛੇੜਦੇ ਨਜ਼ਰ ਆਉਂਦੇ ਨੇ। ਸ਼ਹਿਰਾਂ ਦੇ ਬਾਜ਼ਾਰਾਂ ਵਿੱਚ ਮੋਟਰਸਾਈਕਲਾਂ ਉੱਤੇ ਚੜ੍ਹ ਕੇ ਮੁੰਡੇ ਕੁੜੀਆਂ ਨੂੰ ਛੇੜ ਕੇ ਲੰਘਦੇ ਨੇ, ਉਹਨਾਂ ਬਾਰੇ ਭੱਦੀਆਂ ਟਿੱਪਣੀਆਂ ਅਤੇ ਬੈਡ ਕਮੈਂਟ ਕਰਦੇ ਨੇ। ਤਾਂ ਅਜਿਹਾ ਇੱਕ ਮਾਮਲਾ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਕਾਨਪੁਰ ਤੋਂ ਸਾਹਮਣੇ ਆਇਆ। ਲੇਕਿਨ ਜਿਸ ਕੁੜੀ ਦੇ ਨਾਲ ਇਹਨਾਂ ਨੌਜਵਾਨਾਂ ਨੇ ਛੇੜਖਾਨੀ ਕੀਤੀ ਸੀ, ਤਾਂ ਉਸ ਕੁੜੀ ਦੇ ਵੱਲੋਂ ਵੱਡਾ ਸਬਕ ਆ ਜਿਹੜਾ ਉਹ ਇਹਨਾਂ ਮਨਚਲਿਆਂ ਨੂੰ ਸਿਖਾਇਆ ਗਿਆ। ਤਾਂ ਦੋ ਨੌਜਵਾਨ ਨੇ ਜਿਹੜੇ ਉਹ ਆਪਣੇ ਮੋਟਰਸਾਈਕਲ ਤੇ ਇੱਕ ਭੱਦੀ ਟਿੱਪਣੀ ਕਰਕੇ ਲੰਘਦੇ ਨੇ ਇੱਕ ਲੜਕੀ ਬਾਰੇ। ਲੜਕੀ ਸਕੂਲ ਦੇ ਵਿੱਚ ਜਾ ਰਹੀ ਹੁੰਦੀ ਹੈ ਅਤੇ ਅੱਗੇ ਜਾ ਕੇ ਉਹ ਲੜਕੇ ਇੱਕ ਦੁਕਾਨ ਤੇ ਖੜ੍ਹ ਜਾਂਦੇ ਨੇ, ਤਾਂ ਕੁੜੀ ਉੱਥੇ ਆਪਣਾ ਸਾਈਕਲ ਰੋਕਦੀ ਹੈ। ਸਾਈਕਲ ਰੋਕ ਕੇ ਫਿਰ ਉਹ ਆਪਣੇ ਮੋਢਿਆਂ ਤੋਂ ਆਪਣਾ ਬੈਗ ਉਤਾਰ ਕੇ ਸਾਈਕਲ ਦੇ ਕੈਰੀਅਰ ਤੇ ਰੱਖਦੀ ਹੈ ਅਤੇ ਫਿਰ ਉਹ ਉਹਨਾਂ ਮੁੰਡਿਆਂ ਵੱਲ ਵੱਧਦੀ ਹੈ। ਮੁੰਡਿਆਂ ਨੂੰ ਸ਼ਾਇਦ ਕੁਝ ਲੱਗਿਆ ਹੋਵੇਗਾ ਕਿ ਇਹ ਗੱਲਬਾਤ ਕਰੇਗੀ, ਤੇ ਆਉਂਦੇ ਹੀ ਉਹ ਮੁੰਡੇ ਦੇ ਚਪੇੜਾਂ ਜੜਨੀਆਂ ਸ਼ੁਰੂ ਕਰ ਦਿੰਦੀ ਹੈ। ਦੇਖਦੇ ਹੀ ਦੇਖਦੇ 3 ਤੋਂ 4 ਚਪੇੜਾਂ ਨੇ ਜਿਹੜੀਆਂ ਉਹ ਉਸ ਮੁੰਡੇ ਦੇ ਜੜ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਆਲੇ ਦੁਆਲੇ ਦੇ ਦੁਕਾਨਦਾਰ ਨੇ ਜਿਹੜੇ ਉਹ ਇਕੱਠੇ ਹੋ ਜਾਂਦੇ ਨੇ ਤੇ ਗੁੱਸੇ ਵਿੱਚ ਕੁੜੀ ਵੱਲੋਂ ਮੁੜ ਤੋਂ ਮੁੰਡੇ ਦੇ ਚਪੇੜਾਂ ਜੜ ਦਿੱਤੀਆਂ ਜਾਂਦੀਆਂ ਨੇ। ਤਾਂ ਬਾਹਰ ਗਲੀ ਦੇ ਵਿੱਚ ਵੀ ਪੂਰੀ ਭੀੜ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਨੌਜਵਾਨ ਨੇ ਜਿਹੜੇ ਉਹਨਾਂ ਨੂੰ ਆਪਣੀ ਸ਼ਰਮਨਾਕ ਹਰਕਤ ਦੀ ਮੌਕੇ ਉੱਤੇ ਹੀ ਸਜ਼ਾ ਹੈ ਜਿਹੜੀ ਇਸ ਧੀ ਦੇ ਵੱਲੋਂ ਦਿੱਤੀ ਜਾਂਦੀ ਹੈ। ਅਨੋਖਾ ਸਬਕ ਆ ਜਿਹੜਾ ਇਹਨਾਂ ਮਨਚਲਿਆਂ ਨੂੰ ਸਿਖਾਇਆ ਜਾਂਦਾ ਏ। ਤਾਂ ਨੌਜਵਾਨਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਅਗਰ ਅਸੀਂ ਬਾਹਰ ਜਾਂਦੇ ਹਾਂ ਤਾਂ ਅਸੀਂ ਕਿਸੇ ਨਾਲ ਉਸੇ ਤਰ੍ਹਾਂ ਦਾ ਬਿਹੇਵ ਹੀ ਕਰੀਏ ਜਿੰਨਾ ਆਪਣੀ ਧੀ ਜਾਂ ਆਪਣੀ ਭੈਣ ਦੇ ਨਾਲ ਅਸੀਂ ਬਰਦਾਸ਼ਤ ਕਰ ਸਕਦੇ ਹਾਂ। ਅਗਰ ਕਿਸੇ ਧੀ ਭੈਣ ਬਾਰੇ ਤੁਸੀਂ ਮਾੜੀਆਂ ਟਿੱਪਣੀਆਂ ਕਰੋਗੇ ਤਾਂ ਤੁਹਾਨੂੰ ਆਪਣੇ ਕਰਮਾਂ ਦੀ ਸਜ਼ਾ ਜ਼ਰੂਰ ਮਿਲੇਗੀ। ਹਾਲਾਂਕਿ ਇਸ ਧੀ ਦੇ ਵੱਲੋਂ ਮੌਕੇ ਉੱਤੇ ਹੀ ਇਹਨਾਂ ਮਨਚਲਿਆਂ ਨੂੰ ਸਜ਼ਾ ਦੇ ਦਿੱਤੀ ਗਈ, ਲੇਕਿਨ ਕਈ ਵਾਰ ਅਜਿਹਾ ਹੁੰਦਾ ਹੈ ਕਿ ਲੜਕੀਆਂ ਨੇ ਜਿਹੜੀਆਂ ਉਹ ਅੰਦਰ ਹੀ ਅੰਦਰ ਘੁੱਟਦੀਆਂ ਰਹਿੰਦੀਆਂ ਨੇ। ਉਹ ਇਹ ਗੱਲ ਨਾ ਤਾਂ ਕਿਸੇ ਨੂੰ ਦੱਸ ਪਾਉਂਦੀਆਂ ਨੇ, ਅਗਰ ਪਰਿਵਾਰ ਨੂੰ ਦੱਸਦੀਆਂ ਨੇ ਤਾਂ ਪਰਿਵਾਰ ਵੀ ਲੜਕੀਆਂ ਉੱਤੇ ਹੀ ਸਵਾਲ ਚੁੱਕਦਾ ਹੈ ਕਿ ਕੀ ਹੁਣ ਕੁੜੀਆਂ ਦਾ ਆਪਣੇ ਘਰਾਂ ਤੋਂ ਬਾਹਰ ਨਿਕਲਣਾ ਜਾਂ ਫਿਰ ਪੜ੍ਹਨ ਜਾਣਾ ਜ਼ਰੂਰੀ ਨਹੀਂ ਹੈ? ਕਿ ਕੁੜੀਆਂ ਆਪਣੀ ਮਨਮਰਜ਼ੀ ਨਾਲ ਪੜ੍ਹ ਨਹੀਂ ਸਕਦੀਆਂ? ਕਿ ਉਹ ਆਪਣੀ ਮਨਮਰਜ਼ੀ ਨਾਲ ਬਾਹਰ ਨਹੀਂ ਜਾ ਸਕਦੀਆਂ? ਅਗਰ ਉਹਨਾਂ ਦੇ ਨਾਲ ਕੋਈ ਅਜਿਹੀ ਹਰਕਤ ਹੁੰਦੀ ਹੈ ਤਾਂ ਕਿਉਂ ਕੁੜੀਆਂ ਨੂੰ ਹੀ ਹਮੇਸ਼ਾ ਰੋਕਿਆ ਜਾਂਦਾ ਏ? ਕਿਉਂ ਉਹਨਾਂ ਮੁੰਡਿਆਂ ਨੂੰ, ਉਹਨਾਂ ਮਨਚਲਿਆਂ ਨੂੰ ਸਬਕ ਨਹੀਂ ਸਿਖਾਇਆ ਜਾਂਦਾ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਛੇੜਖਾਨੀ ਕਰਦੇ ਨੇ? ਤਾਂ ਇੱਥੇ ਤਾਂ ਇੱਕ ਲੜਕੀ ਨੇ ਸਬਕ ਸਿਖਾ ਦਿੱਤਾ ਏ, ਤਾਂ ਹਰ ਲੜਕੀ ਨੂੰ ਇਸ ਲੜਕੀ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਅਗਰ ਉਸ ਦਾ ਆਪਣਾ ਵੱਸ ਨਹੀਂ ਚੱਲਦਾ ਤਾਂ ਸਮਾਜ ਦੀ ਸਹਾਇਤਾ ਲੈ ਕੇ, ਆਪਣੇ ਪਰਿਵਾਰ ਦੀ ਸਹਾਇਤਾ ਲੈ ਕੇ ਜਾਂ ਫਿਰ ਪੁਲਿਸ ਦੀ ਸਹਾਇਤਾ ਲੈ ਕੇ ਅਜਿਹੇ ਮਨਚਲਿਆਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ, ਤਾਂ ਜੋ ਮੁੜ ਤੋਂ ਉਹ ਕਿਸੇ ਲੜਕੀ ਦੇ ਨਾਲ ਛੇੜਖਾਨੀ ਕਰਨ ਦੀ ਹਿੰਮਤ ਨਾ ਕਰਨ। ਤਾਂ ਤੁਸੀਂ ਇਸ ਪੂਰੀ ਵੀਡੀਓ ਬਾਰੇ ਕੀ ਕਹੋਗੇ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਇੱਕ ਵਾਰ ਪੂਰੀ ਵੀਡੀਓ ਦੇ ਉੱਤੇ ਵੀ ਤੁਹਾਡੀ ਨਜ਼ਰ ਮਰਵਾਉਂਦੇ ਹਾਂ।
तो करी है, पहले करी है इन्होंने।
हाँ, पहले करिए।
हाँ।
दोबारा आ गया लेफ्ट।
और डॉक्टर की कॉल करके।